ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਲੈ ਕੇ ਪੰਜਾਬ ਤੇ ਹਰਿਆਣਾ ਦੀਆਂ ਮੰਡੀਆਂ ਵਿੱਚ ਆਏ ਪੰਦਰਾਂ ਸੌ ਨੌ ਬਾਸਮਤੀ ਦੇ ਰੇਟ ਦੀ ਗੱਲ ਕਰਾਂਗੇ, ਕੀ ਰੇਟ ਲੱਗੇ ਨੇ। ਤੇ ਉਸ ਤੋਂ ਪਹਿਲਾਂ ਜਿਹੜੇ ਵੀ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਘੰਟੀ ਦਾ ਬਟਨ ਜ਼ਰੂਰ ਦੱਬ ਦਿਆ ਕਰੋ, ਤਾਂ ਕਿ ਤੁਹਾਨੂੰ ਵੀਡੀਓ ਦਾ ਨੋਟੀਫਿਕੇਸ਼ਨ ਪਹਿਲਾਂ ਮਿਲ ਸਕੇ ਤੇ ਬਾਸਮਤੀ ਦੇ ਤਾਜ਼ਾ ਰੇਟ ਦੀ ਅਪਡੇਟ ਮਿਲਦੀ ਰਹੇ। ਤਾਂ ਹੁਣ ਗੱਲ ਕਰਾਂਗੇ ਦੋਸਤੋ ਪੰਜਾਬ ਦੀਆਂ ਮੰਡੀ ਦੇ ਰੇਟ ਦੀ, ਜਿੱਥੇ ਕਿ ਪੰਦਰਾਂ ਸੌ ਨੌ ਝੋਨਾ ਵਿਕਣ ਲਈ ਆਇਆ ਹੈਗਾ। ਮਲੇਰਕੋਟਲਾ ਦੀ ਗੱਲ ਕਰੀਏ, ਤਿੰਨ ਹਜ਼ਾਰ ਪੰਦਰਾਂ ਰੁਪਏ ਰੇਟ ਲੱਗਿਆ ਗਾ। ਤਾਂ ਅੱਗੇ ਕੋਟਕਪੂਰਾ ਦੀ ਗੱਲ ਕਰੀਏ ਦੋਸਤੋ, ਤਿੰਨ ਹਜ਼ਾਰ ਦਸ ਰੁਪਏ ਰੇਟ ਲੱਗਿਆ ਗਾ। ਬਟਾਲਾ ਦੀ ਗੱਲ ਕਰੀਏ, ਤਿੰਨ ਹਜ਼ਾਰ ਪਚਵੰਜਾ ਰੁਪਏ ਰੇਟ ਲੱਗਿਆ, ਜਿੱਥੇ ਕਿ ਤੀਹ ਹਜ਼ਾਰ ਬੋਰੀ ਦੀ ਆਮਦ ਹੋਈ ਹੈ। ਤਾਂ ਅੰਮ੍ਰਿਤਸਰ ਦੀ ਗੱਲ ਕਰੀਏ ਦੋਸਤੋ, ਉਨੱਤੀ ਸੌ ਗਿਆਰਾਂ ਰੁਪਏ ਰੇਟ ਲੱਗਿਆ, ਜਿੱਥੇ ਕਿ ਦੋ ਲੱਖ ਪੱਚੀ ਹਜ਼ਾਰ ਬੋਰੀ ਵਿਕਣ ਲਈ ਆਈ ਹੈ। ਤਰਨ ਤਾਰਨ ਦੀ ਗੱਲ ਕਰੀਏ, ਉਨੱਤੀ ਸੌ ਨੱਬੇ ਰੁਪਏ ਰੇਟ ਲੱਗਿਆ, ਚਾਲੀ ਹਜ਼ਾਰ ਬੋਰੀ ਵਿਕਣ ਲਈ ਆਈ ਹੈ। ਤਾਂ ਪਾਤੜਾਂ ਦੀ ਗੱਲ ਕਰੀਏ ਦੋਸਤੋ, ਇਕੱਤੀ ਸੌ ਨੱਬੇ ਰੁਪਏ ਰੇਟ ਲੱਗਿਆ ਗਾ। ਅਤੇ ਫਤਿਹਗੜ੍ਹ ਚੂੜੀਆਂ ਦੀ ਗੱਲ ਕਰੀਏ ਦੋਸਤੋ, ਅਠਾਈ ਸੌ ਬੱਤੀ ਰੁਪਏ ਰੇਟ ਲੱਗਿਆ, ਅੱਠ ਹਜ਼ਾਰ ਬੋਰੀ ਵਿਕਣ ਲਈ ਆਈ ਆ। ਅਤੇ ਬਟਾਲਾ ਦੀ ਗੱਲ ਕਰੀਏ ਦੋਸਤੋ, ਤਿੰਨ ਹਜ਼ਾਰ ਪਚਵੰਜਾ ਰੁਪਏ ਰੇਟ ਲੱਗਿਆ, ਤੀਹ ਹਜ਼ਾਰ ਬੋਰੀ ਵਿਕਣ ਲਈ ਆਈ ਹੈ। ਤਰਨ ਤਾਰਨ ਦੀ ਗੱਲ ਕਰੀਏ, ਉਨੱਤੀ ਸੌ ਨੱਬੇ ਰੁਪਏ ਰੇਟ ਲੱਗਾ, ਚਾਲੀ ਹਜ਼ਾਰ ਬੋਰੀ ਵਿਕਣ ਲਈ ਆਈ ਆ। ਇਹ ਸਨ ਦੋਸਤੋ ਕੁਝ ਪੰਜਾਬ ਦੀਆਂ ਮੰਡੀ ਦੇ ਰੇਟ ਜਿਹੜੇ ਆਪਾਂ ਤੁਹਾਡੇ ਨਾਲ ਸਾਂਝੇ ਕੀਤੇ ਆ। ਅਤੇ ਹੁਣ ਆਪਾਂ ਗੱਲ ਕਰਾਂਗੇ ਹਰਿਆਣਾ ਦੀਆਂ ਮੰਡੀ ਦੇ ਰੇਟ ਦੀ, ਹਰਿਆਣਾ ਦੇ ਵਿੱਚ ਕੀ ਝੋਨੇ ਦਾ ਰੇਟ ਲੱਗਿਆ ਗਾ ਦੋਸਤੋ। ਪਹਿਲਾਂ ਗੱਲ ਕਰਾਂਗੇ ਅਠਾਰਾਂ ਸੌ ਸੰਤਾਲੀ ਦਾ, ਸਿਰਸਾ ਵਿੱਚ ਉਨੱਤੀ ਸੌ ਰੁਪਏ ਰੇਟ ਲੱਗਿਆ ਗਾ ਅਤੇ ਇਸ ਅਠਾਰਾਂ ਸੌ ਸੰਤਾਲੀ ਦਾ ਰੇਟ ਸੀ ਦੋਸਤੋ। ਹੁਣ ਰਤੀਆ ਵਿੱਚ ਤਿੰਨ ਹਜ਼ਾਰ ਪੈਂਹਠ ਰੁਪਏ ਰੇਟ ਲੱਗੇ, ਪੰਦਰਾਂ ਸੌ ਨੌ ਝੋਨੇ ਦਾ ਰੇਟ ਆ ਦੋਸਤੋ। ਫਤਿਹਾਬਾਦ ਵਿੱਚ ਤਿੰਨ ਹਜ਼ਾਰ ਚਾਲੀ ਰੁਪਏ ਰੇਟ ਲੱਗਿਆ ਗਾ, ਇੱਕ ਇੱਕ ਹਜ਼ਾਰ ਬੋਰੀ ਵਿਕਣ ਲਈ ਆਈ ਆ। ਅਤੇ ਜਾਖਲ ਦੀ ਗੱਲ ਕਰੀਏ ਦੋਸਤੋ, ਤਿੰਨ ਹਜ਼ਾਰ ਉਣਹੱਤਰ ਰੁਪਏ ਰੇਟ ਲੱਗਿਆ ਗਾ। ਅਤੇ ਕਰਨਾਲ ਦੀ ਗੱਲ ਕਰੀਏ, ਉਨੱਤੀ ਸੌ ਪੰਜਾਹ ਰੁਪਏ ਰੇਟ ਲੱਗਿਆ ਗਾ, ਜਿੱਥੇ ਕਿ ਵੀਹ ਹਜ਼ਾਰ ਬੋਰੀ ਆਈ ਹੈ ਵਿਕਣ ਲਈ। ਸੋਨੀਪਤ ਦੀ ਗੱਲ ਕਰੀਏ ਦੋਸਤੋ, ਤਿੰਨ ਹਜ਼ਾਰ ਰੁਪਏ ਤਿੰਨ ਹਜ਼ਾਰ ਇੱਕ ਰੁਪਏ ਰੇਟ ਲੱਗਿਆ, ਪੱਚੀ ਹਜ਼ਾਰ ਬੋਰੀ ਵਿਕਣ ਲਈ ਆਈ ਹੈ। ਤਾਂ ਕੈਥਲ ਦੀ ਗੱਲ ਕਰੀਏ ਦੋਸਤੋ, ਤਿੰਨ ਹਜ਼ਾਰ ਪੰਦਰਾਂ ਰੁਪਏ ਰੇਟ ਲੱਗਿਆ ਗਾ। ਤਾਂ ਗੰਗੋਹ ਦੀ ਗੱਲ ਕਰੀਏ ਦੋਸਤੋ, ਅਠਾਈ ਸੌ ਅੱਸੀ ਰੁਪਏ ਰੇਟ ਲੱਗਿਆ ਗਾ, ਜਿੱਥੇ ਕਿ ਪੰਦਰਾਂ ਸੌ ਬੋਰੀ ਵਿਕਣ ਲਈ ਆਈ ਹੈ। ਤਾਂ ਹੁਣ ਦੋਸਤੋ ਰੇਲਾ ਮੰਡੀ ਦੀ ਗੱਲ ਕਰਾਂਗੇ, ਉਨੱਤੀ ਸੌ ਪੰਜਾਹ ਰੁਪਏ ਰੇਟ ਲੱਗਿਆ ਗਾ, ਜਿੱਥੇ ਕਿ ਦਸ ਹਜ਼ਾਰ ਬੋਰੀ ਵਿਕਣ ਲਈ ਆਈ ਹੈ। ਟੋਹਾਣਾ ਦੀ ਗੱਲ ਕਰੀਏ ਦੋਸਤੋ, ਇਕੱਤੀ ਸੌ ਉਣੰਜਾ ਰੁਪਏ ਰੇਟ ਲੱਗਿਆ ਗਾ। ਅਤੇ ਇਹ ਸਨ ਦੋਸਤੋ ਕੁਛ ਹਰਿਆਣਾ ਦੀਆਂ ਮੰਡੀ ਦੇ ਰੇਟ ਜਿਹੜੇ ਆਪਾਂ ਤੁਹਾਡੇ ਨਾਲ ਸਾਂਝੇ ਕੀਤੇ ਹੈਗੇ। ਤਾਂ ਬਾਕੀ ਦੋਸਤੋ ਆਪਾਂ ਡੇਲੀ ਡੇਲੀ ਤਾਜ਼ਾ ਅਪਡੇਟ ਕਰਦੇ ਰਹਿੰਦੇ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਅਤੇ ਬਾਕੀ ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ, ਲਾਈਕ ਕਰ ਦਿਆ ਕਰੋ। ਤਾਂ ਬਾਕੀ ਵੀਡੀਓ ਨੂੰ ਦੇਖਣ ਲਈ ਦੋਸਤੋ ਬਹੁਤ ਬਹੁਤ ਧੰਨਵਾਦ, ਅਤੇ ਆਪਣੇ ਚੈਨਲ ਨਾਲ ਜੁੜੇ ਰਹੋ, ਸਬਸਕ੍ਰਾਈਬ ਕਰ ਲਓ। ਡੇਲੀ ਡੇਲੀ ਆਪਾਂ ਤਾਜ਼ਾ ਵੀਡੀਓ ਪਾਉਂਦੇ ਰਹਿੰਦੇ ਹੈਗੇ, ਅਪਡੇਟ ਕਰਦੇ ਰਹਿੰਦੇ ਹੈਗੇ। ਅਤੇ ਬਾਕੀ ਡੇਲੀ ਡੇਲੀ ਆਪਣੇ ਚੈਨਲ 'ਤੇ ਤਾਜ਼ਾ ਅਪਡੇਟ ਹੁੰਦੇ ਰਹਿੰਦੇ ਦੋਸਤੋ। ਤਾਂ।